ਦਿੰਪੀ ਟੱਲੋਂ ਦੀ ਕੋਈ ਰਹਿ ਨਹੀਂ ਸੀ ਜੀ ਇਹਨਾਂ ਨੇ ਤੇ ਰ ਮੈਂ ਤਾਂ ਸਾਰੀ ਇਹਨਾਂ ਤੋਂ ਮੰਗੀ ਆ ਜੀ ਜੋ ਮੇਰੇ ਨਾਲ ਅੱਜ ਮੇਰੇ ਸਮਰਥਕ ਆਏ ਸੀ ਮੈਨੂੰ ਪਿਆਰ ਕਰਨ ਆਲੇ ਆਏ ਸੀ ਮੈਨੂੰ ਚਾਹਣ ਆਲੇ ਆਏ ਸੀ ਇਹਨਾਂ ਸਾਰਿਆਂ ਦੇ ਮੈਂ ਗੱਲ ਛੱਡਤੀ ਸੀ ਵੀ ਆਪਾਂ ਨੂੰ ਕੀ ਫੈਸਲਾ ਲੈਣਾ ਚਾਹੀਦਾ ਪਹਿਲਾਂ ਤਾਂ ਇਹਨਾਂ ਨੇ ਇਹ ਫੈਸਲਾ ਕਰਤਾ ਵੀ ਤੁਸੀਂ ਜੋ ਫੈਸਲਾ ਕਰੋਗੇ ਅਸੀਂ ਤੁਹਾਡੇ ਨਾਲ ਆ ਤੁਸੀਂ ਕਿਸੇ ਵੀ ਪਾਰਟੀ ਜਾਓਗੇ ਅਸੀਂ ਉਹਦੇ ਜਿਵੇਂ ਨਾਲ ਚੱਲਾਂਗੇ ਫਿਰ ਇਹਨਾਂ ਨੇ ਵਿੱਚੋਂ ਕੁਝ ਸਿਆਣੇ ਬੰਦਿਆਂ ਨੇ ਰਾਏ ਕਰਕੇ ਇਹ ਕਿਹਾ ਕਿ ਦੇਖੋ ਜੀ 2 2.5 ਸਾਲ ਸਰਕਾਰ ਦੇ ਪਏ ਆ ਤੇ ਆਪਾਂ ਸਰਕਾਰ ਵੱੰਨੀ ਚਲੀਏ ਜਿਹੜੇ ਕੋਈ ਆਪਣੇ ਕੰਮ ਕਰ ਰਹੇ ਨੇ ਆ ਅਗਰ ਸੀਐਮ ਸਾਹਿਬ ਆ ਕੇ ਆਪਣੋ ਪ੍ਰੋਮਿਸ ਕਰਦੇ ਆ ਆਪਾਂ ਸਰਕਾਰ ਦਾ ਸਮਰਥਨ ਦਈਏ ਤੇ ਸਾਡਾ ਵੀ ਬੇੜਾ ਪਾਰ ਹੋ ਜੂ ਸ਼ਹਿਰ ਵਾਲੇ ਦੀ ਇਹ ਚਾਵੀ ਸਾਡਾ ਸਾਰਾ ਨਰਕ ਨਿਕਲ ਜੂ ਤੇ ਮੈਂ ਇਹਨਾਂ ਦੇ ਨਾਲ ਬੱਜਿਆ ਮੈਂ ਮੇਰੀ ਆਪ ਦੀ ਕੋਈ ਇੱਛਾ ਨਹੀਂ ਨਾ ਮੈਂ ਕੁਝ ਲੈਣਾ ਅੱਜ ਤੱਕ ਹਜੇ ਤੱਕ ਮੇਰੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ ਮੈਂ ਤੁਹਾਨੂੰ ਸਪਸ਼ਟ ਗੱਲ ਦੱਸਾਂ ਅੱਜ ਤੋਂ ਬਾਅਦ ਮੈਨੂੰ ਹੁਣ ਉਹਨਾਂ ਨੇ ਆਪਣਾ ਕੰਟੈਕਟ ਕਰਨਗੇ ਤੇ ਜਦੋਂ ਕਰਨਗੇ ਤੁਹਾਨੂੰ ਜਰੂਰ ਸਭ ਤੋਂ ਪਹਿਲਾਂ ਤੁਹਾਨੂੰ ਹੀ ਦੱਸਾਂਗੇ ਜੀ ਵੀ ਹੁਣ ਅਸੀਂ ਫਲਾਣੇ ਦਿਨ ਜੁਆਇਨਿੰਗ ਕਰ ਰਹੇ ਹਾਂ ਜੇ ਜੁਆਇਨਿੰਗ ਕਰਦੇ ਹੋ ਤਾਂ ਇਲੈਕਸ਼ਨ ਲੜਿਆ ਜਾਏਗਾ ਬਿਲਕੁਲ ਫਿਰ ਤਾਂ ਲੜਾਂਗੇ ਜੀ ਇਲੈਕਸ਼ਨ ਇਸੇ ਸ਼ਰਤ ਤੇ ਇਲੈਕਸ਼ਨ ਲੜਾਂਗੇ ਜੀ ਇਸੇ ਕਰਕੇ ਜੁਆਇਨਿੰਗ ਕਰਾਂਗੇ ਜੀ ਜੀ ਨਹੀਂ ਨਹੀਂ ਹਜੇ ਤੱਕ ਨਹੀਂ ਹੋਈ ਹਜੇ ਤੱਕ ਥੱਲੇ ਵਾਲਿਆਂ ਨਾਲ ਗੱਲ ਹੋ ਰਹੀ ਆ ਉਹ ਕਹਿੰਦੇ ਆ ਵੀ ਅਸੀਂ ਗੱਲ ਕਰਾ ਦਿੰਨੇ ਆ ਮੈਂ ਉਹਨਾਂ ਨੂੰ ਇਹੀ ਕੱਲ ਦਾ ਜਵਾਬ ਦੇਈ ਜਨਾ ਵੀ ਮੈਂ ਪਹਿਲਾਂ ਮੇਰੀ ਆਪਣਾ ਸੰਗਤ ਮੈਂ ਜਿਨ੍ਹਾਂ ਨੂੰ ਪਿਆਰ ਕਰਦਾ ਜਿਹੜੇ ਮੈਨੂੰ ਪਿਆਰ ਕਰਦੇ ਸੰਗਤ ਮੰਗਦੀ ਹੈ ਹਾਂਜੀ ਸੰਗਤ ਮੰਗਦੀ ਤੁਹਾਡਾ ਦਿਲ ਮੰਦ ਆਵਾਜ਼ ਦੀ ਪਾਰਟੀ ਜਾਨੀ ਐਕਚੁਅਲੀ ਮੇਰਾ ਦਿਲ ਤਾਂ ਹੈ ਹੀ ਨਹੀਂ ਜੀ ਮੇਰਾ ਦਿਲ ਤਾਂ ਇਹਨਾਂ ਦੀ ਧੜਕਦਾ ਜਿਨ੍ਹਾਂ ਨੇ ਮੈਨੂੰ ਬਣਾਉਣਾ ਮੈਂ ਮੰਨਾਂ ਨਾ ਮੰਨਾਂ ਉਸ ਗੱਲ ਨਾਲ ਕੋਈ ਬੜਾ ਫਰਕ ਨਹੀਂ ਪੈਂਦਾ ਮੈਂ ਤਾਂ ਇਹਨਾਂ ਵਾਸਤੇ ਲੜ ਰਿਆ ਉਹ ਉਹਨਾਂ ਦੇ ਡਿਪੈਂਡ ਕਰਦਾ ਜੀ ਤੁਸੀਂ ਉਹਨਾਂ ਤੋਂ ਆਪ ਪੁੱਛ ਕੇ ਦੱਸ ਦਿਓ ਮੈਨੂੰ ਡੇਟ ਦੇ ਦਿਓ ਨਹੀਂ ਮੈਂ ਤਿਆਰ ਹਾਂ ਜੀ ਹੁਣ ਦੇਖੋ ਜੀ ਮੈਂ ਸਾਰੇ ਇਹਨਾਂ ਪਿਆਰਿਆਂ ਦਾ ਵੱਜਿਆ ਵਿਆਂ ਇੰਨਾ ਇੰਨਾ ਕੁ ਫੇਵਰ ਮੇਰਾ ਤੁਸੀਂ ਕਰ ਦਿਓ ਵੀ ਉਹਨਾਂ ਤੋਂ ਪੁੱਛ ਕੇ ਮੈਨੂੰ ਡੇਟ ਦੇ ਦਿਓ ਤੇ ਜਿੱਦੇ ਮਰਜ਼ੀ ਆ ਕੇ ਸਾਨੂੰ ਰਲਾ ਲੈਣ ਹਾਂਜੀ ਜਵੇਦ ਜਵੇਦ ਦੀ ਕਾਲ ਕਾਲ ਦੇ ਫੋਨ ਆ ਰਹੇ ਆ ਬਾਰ-ਬਾਰ ਜੇਕਰ ਕਾਲਿਸਾਬ ਦੁਬਾਰਾ ਅਪਰੋਚ ਕਰੇ ਨਹੀਂ ਜੀ ਹੁਣ ਨਹੀਂ ਲੈਂਦਾ ਜੀ ਹੁਣ ਇੱਕ ਵਾਰੀ ਹਲਵੇ ਦਾ ਕਹਿ ਗਈ ਜੀ ਫਿਰ ਉਹ ਗੱਲ ਫਿਰ ਉਹ ਰਚਕ ਬਹਿੰਦੀ ਨਹੀਂ ਜੀ ਫਿਰ ਉਹ ਗੱਲ ਬਣਦੀ ਨਹੀਂ ਜੀ ਹਾਂਜੀ ਦਿੰਪੀ ਢੱਲੋਂ ਦੀ ਕੋਈ ਰਾਇ ਨਹੀਂ ਸੀ ਜੀ ਇਹਨਾਂ ਨੇ ਤੇ ਰਾਇ ਮੈਂ ਤਾਂ ਸਾਰੀ ਇਹਨਾਂ ਤੋਂ ਮੰਗੀ ਆ ਜੀ ਜੋ ਮੇਰੇ ਨਾਲ ਅੱਜ ਮੇਰੇ ਸਮਰਥਕ ਆਏ ਸੀ ਮੈਨੂੰ ਪਿਆਰ ਕਰਨ ਆਲੇ ਆਏ ਸੀ ਮੈਨੂੰ ਚਾਹਣ ਆਲੇ ਆਏ ਸੀ ਇਹਨਾਂ ਸਾਰਿਆਂ ਤੇ ਮੈਂ ਗੱਲ ਛੱਡਤੀ ਸੀ ਵੀ ਆਪਾਂ ਨੂੰ ਕੀ ਫੈਸਲਾ ਲੈਣਾ ਚਾਹੀਦਾ ਪਹਿਲਾਂ ਤਾਂ ਇਹਨਾਂ ਨੇ ਇਹ ਫੈਸਲਾ ਕਰਤਾ ਵੀ ਤੁਸੀਂ ਜੋ ਫੈਸਲਾ ਕਰੋਗੇ ਅਸੀਂ ਤੁਹਾਡੇ ਨਾਲ ਆ ਤੁਸੀਂ ਕਿਸੇ ਵੀ ਪਾਰਟੀ ਜਾਓਗੇ ਅਸੀਂ ਉਹਦੇ ਜਿਵੇਂ ਨਾਲ ਚੱਲਾਂਗੇ ਫਿਰ ਇਹਨਾਂ ਵਿੱਚੋਂ ਕੁਝ ਸਿਆਣੇ ਬੰਦਿਆਂ ਨੇ ਰਾਏ ਕਰਕੇ ਇਹ ਕਿਹਾ ਕਿ ਦੇਖੋ ਜੀ 2.5 ਸਾਲ ਸਰਕਾਰ ਦੇ ਪਏ ਆ ਤੇ ਆਪਾਂ ਸਰਕਾਰ ਵੱੰਨੀ ਚਲੀਏ ਜਿਹੜੇ ਕੋਈ ਆਪਣੇ ਕੰਮ ਕਰ ਰਹੇ ਨੇ ਆ ਅਗਰ ਸੀਐਮ ਸਾਹਿਬ ਆ ਕੇ ਆਪ ਨੂੰ ਪ੍ਰੋਮਿਸ ਕਰਦੇ ਆ ਆਪਾਂ ਸਰਕਾਰ ਦਾ ਸਮਰਥਨ ਦਈਏ ਤੇ ਸਾਡਾ ਵੀ ਬੇੜਾ ਪਾਰ ਹੋ ਜੂ ਸ਼ਹਿਰ ਵਾਲੇ ਦੀ ਇਹ ਚਾਵੀ ਸਾਡਾ ਸਾਰਾ ਨਰਕ ਨਿਕਲ ਜੂ ਤੇ ਮੈਂ ਇਹਨਾਂ ਦੇ ਨਾਲ ਬੱਜਿਆ ਮੈਂ ਮੇਰੀ ਆਪ ਦੀ ਕੋਈ ਇੱਛਾ ਨਹੀਂ ਨਾ ਮੈਂ ਕੁਝ ਲੈਣਾ ਨਾ ਅੱਜ ਤੱਕ ਹਜੇ ਤੱਕ ਮੇਰੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ ਮੈਂ ਤੁਹਾਨੂੰ ਸਪਸ਼ਟ ਗੱਲ ਦੱਸਾਂ ਅੱਜ ਤੋਂ ਬਾਅਦ ਮੈਨੂੰ ਹੁਣ ਉਹਨਾਂ ਨੇ ਆਪਣਾ ਕੰਟੈਕਟ ਕਰਨਗੇ ਤੇ ਜਦੋਂ ਕਰਨਗੇ ਤੁਹਾਨੂੰ ਜਰੂਰ ਸਭ ਤੋਂ ਪਹਿਲਾਂ ਤੁਹਾਨੂੰ ਹੀ ਦੱਸਾਂਗੇ ਜੀ ਵੀ ਹੁਣ ਅਸੀਂ ਫਲਾਣ ਦੇ ਅੰਜਾਇਨਿੰਗ ਕਰ ਰਹੇ ਹਾਂ ਜੀ ਜੁਆਇਨਿੰਗ ਕਰਦੇ ਹੋ ਤਾਂ ਬਿਲਕੁਲ ਫਿਰ ਤਾਂ ਲੜਾਂਗੇ ਜੀ ਇਲੈਕਸ਼ਨ ਇਸੇ ਸ਼ਰਤ ਦਾ ਹੀ ਇਲੈਕਸ਼ਨ ਲੜਾਂਗੇ ਜੀ ਇਸੇ ਕਰਕੇ ਜੁਆਇਨਿੰਗ ਕਰਾਂਗੇ ਜੀ ਜੀ ਨਹੀਂ ਨਹੀਂ ਹਜੇ ਤੱਕ ਨਹੀਂ ਹੋਈ ਹਜੇ ਤੱਕ ਥੱਲੇ ਵਾਲਿਆਂ ਨਾਲ ਗੱਲ ਹੋ ਰਹੀ ਆ ਉਹ ਕਹਿੰਦੇ ਆ ਵੀ ਅਸੀਂ ਗੱਲ ਕਰਾ ਦਿੰਦੇ ਆ ਮੈਂ ਉਹਨਾਂ ਨੂੰ ਇਹੀ ਕੱਲ ਦਾ ਜਵਾਬ ਦੇਈ ਜਨਾ ਵੀ ਮੈਂ ਪਹਿਲਾਂ ਮੇਰੀ ਆਪਣਾ ਸੰਗਤ ਮੈਂ ਜਿਹਨਾਂ ਨੂੰ ਪਿਆਰ ਕਰਦਾ ਜਿਹੜੇ ਮੈਨੂੰ ਪਿਆਰ ਕਰਦੇ ਸੰਗਤ ਮੰਨਦੀ ਆ ਹਾਂਜੀ ਤੁਹਾਡਾ ਮਨ ਵੀ ਤੁਹਾਡਾ ਦਿਲ ਮੰਨਦਾ ਆਵਾਜ਼ ਦੀ ਬਾਤ ਹੀ ਜਾਂਦੀ ਐਕਚੁਅਲੀ ਮੇਰਾ ਦਿਲ ਤਾਂ ਹੈ ਹੀ ਨਹੀਂ ਜੀ ਮੇਰਾ ਦਿਲ ਤਾਂ ਇੰਨਾ ਜੀ ਧੜਕਦਾ ਜਿਨ੍ਹਾਂ ਨੇ ਮੈਨੂੰ ਬਣਾਉਣਾ ਮੈਂ ਮੰਨਾਂ ਨਾ ਮੰਨਾਂ ਉਸ ਗੱਲ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ ਮੈਂ ਤਾਂ ਇੰਨਾ ਵਾਸਤੇ ਲੜ ਰਿਹਾ ਉਹ ਉਹਨਾਂ ਦੇ ਡਿਪੈਂਡ ਕਰਦਾ ਜੀ ਤੁਸੀਂ ਉਹਨਾਂ ਤੋਂ ਆਪ ਪੁੱਛ ਕੇ ਦੱਸ ਦਿਓ ਮੈਨੂੰ ਡੇਟ ਦੇ ਦਿਓ ਨਹੀਂ ਮੈਂ ਤਿਆਰ ਹਾਂ ਜੀ ਹੁਣ ਦੇਖੋ ਜੀ ਮੈਂ ਸਾਰੇ ਇਨ੍ਹਾਂ ਪਿਆਰਿਆਂ ਦਾ ਵੱਜਿਆ ਵੇਆ ਐਨਾ ਐਨਾ ਕਫੇਵਰ ਮੇਰਾ ਤੁਸੀਂ ਕਰਦੇ ਹੋ ਵੀ ਉਹਨਾਂ ਤੋਂ ਪੁੱਛ ਕੇ ਮੈਨੂੰ ਡੇਟ ਦੇ ਦਿਓ ਤੇ ਜਿੱਦੇ ਮਰਜ਼ੀ ਆ ਕੇ ਸਾਨੂੰ ਉਰਲਾ ਲੈਣ ਹਾਂਜੀ ਜਿਵੇਂ ਕਾਲੀਕਾਲ ਦੇ ਫੋਨ ਆ ਰਹੇ ਆ ਬਾਰ ਬਾਰ ਜੇਕਰ ਕਾਲੀਕਾਲ ਦੁਵਾਰਾ ਅਪਰੋਚ ਕਰਦਾ ਜਾਂ ਉਹ ਦੁਵਾਰਾ ਕੋਈ ਫੈਸਲਾ ਲਿਆ ਜਾਂਦਾ ਨਹੀਂ ਜੀ ਹੁਣ ਨਹੀਂ ਲੈਂਦਾ ਹੁਣ ਇੱਕ ਵਾਰੀ ਹਾਲਵੇ ਦਾ ਕਹਿ ਗਿਆ ਜੀ ਫਿਰ ਉਹ ਗੱਲ ਫਿਰ ਰਚਕ ਬੈਂਦੀ ਨਹੀਂ ਜੀ ਫਿਰ ਉਹ ਗੱਲ ਬਣਦੀ ਨਹੀਂ ਜੀ ਹਾਂਜੀ